ਕੇ ਜਾਣਾ ਵਾਹਿਗੁਰੂ ਜੀ, ਵਾਹਿਗੁਰੂ ਜੀ, ਚਾਹ ਦਾ ਲੰਗਰ ਛਕ ਕੇ ਜਾਣਾ ਜੀ, ਚਾਹ ਦਾ ਲੰਗਰ ਛਕ ਕੇ ਜਾਣਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਚਾਹ ਦਾ ਲੰਗਰ ਛਕ ਕੇ ਜੀ।
ਕੋਈ ਜਨ ਹਰ ਸਿਉ ਦੇਵੈ ਜੋਗ, ਹਰ ਸਿਉ ਦੇਵੈ ਜੋਗ।
ਭੇਟਾ ਜੋ ਵੀ ਉਹਨਾਂ ਦੀ ਰੂਹ ਨੂੰ ਸ਼ਾਂਤੀ ਬੇਨਤੀ ਕੀਤੀ ਹੈ ਕਿ
ਕੋਈ ਜਨ ਹਰ
ਮਾਤਾ ਨੂੰ ਸਹਾਈ ਹੋਵੇ, ਅੰਗ
ਦੇਵੈ
ਜਿੰਨਾ ਮਿਲੇ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਹਰ ਦੇਵੈ ਜੋਗ। ਚਰਨ ਗਹੋ ਬਕਉ ਸ਼ੁਭ ਰਸਨਾ, ਚਰਨ ਗਹੋ ਬਕਉ ਸ਼ੁਭ ਰਸਨਾ, ਦੀਜੈ ਪ੍ਰਾਨ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਗ, ਹਰ ਸਿਉ ਦੇਵੈ ਜੋਗ। ਕੋਈ ਜਨ ਹਰ ਸਿਉ ਦੇਵੈ ਜੋਗ, ਹਰ ਸਿਉ ਦੇਵੈ ਜੋਗ। ਚਰਨ ਗਹੋ ਬਕਉ ਸ਼ੁਭ ਰਸਨਾ।
ਮਾਤਾ ਸੁਰਜੀਤ ਕੌਰ ਜੀ ਦੀ ਬਰਸ਼ੀ ਹੈ। ਤਿਲ ਭੇਟਾ ਜੋ ਵੀ ਪ੍ਰਮਾਤਮਾ ਵੱਲੋਂ ਉਹਨਾਂ ਦੀ ਰੂਹ ਨੂੰ ਸ਼ਾਂਤੀ ਵਾਸਤੇ ਅੱਜ ਚਾਹ ਦੇ ਲੰਗਰ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਪ੍ਰਤੀ ਬੇਨਤੀ ਕੀਤੀ ਹੈ, ਚਾਹ ਦੀ ਸੰਗਤ ਕਰ ਕੇ ਜਾਣ ਤੇ ਮਾਤਾ ਨੂੰ ਸਹਾਈ ਹੋਵੇ, ਅੰਗ ਸੰਗ ਸਦਾ ਸਹਾਈ ਹੋਵੇ। ਸੇ ਪਿਆਰੇ ਮਿਲ ਜਿਨ੍ਹਾਂ ਮਿਲੇ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।